ਸਤਿ ਸ੍ਰੀ ਅਕਾਲ, ਨਮਸਤੇ, ਆਦਾਬ ਦੋਸਤੋ। ਅੱਜ ਆਪਾਂ ਗੱਲ ਕਰਨੀ ਹੈ ਪਹਿਲਵਾਨਾਂ ਦੀ। ਭਾਰਤ ਦੇ ਪੰਜ ਫੇਮਸ ਪਹਿਲਵਾਨ, ਪੰਜ ਪਾਂਡਵ, ਬਹੁਤ ਹੀ ਸ਼ਾਨਦਾਰ ਪਹਿਲਵਾਨ ਨੇ ਜਿਨ੍ਹਾਂ ਨੇ 90% ਕੁਸ਼ਤੀਆਂ ਜਿੱਤੀਆਂ ਨੇ, 5% ਜਿਨ੍ਹਾਂ ਦੀਆਂ ਕਿਤੇ ਡਰਾ, 5-10% ਡਰਾ ਵੀ ਰਹੀਆਂ ਹੋਣਗੀਆਂ ਔਰ 5% ਉਹ ਕੁਸ਼ਤੀਆਂ ਹਾਰੇ ਨੇ, ਕਿਉਂਕਿ ਇਹ ਇੱਕ ਦਾਅ ਹੈ, ਇਹ ਇੱਕ ਵਕਤ, ਇੱਕ ਟਾਈਮ ਹੁੰਦਾ ਹੈ ਕਿ ਅਗਲਾ ਪਹਿਲਵਾਨ ਜੇ ਅੱਖ ਦੇ ਫਰਕੇ ਨਾਲ ਹੀ ਦਾਅ ਮਾਰ ਜੇ ਤਾਂ ਕੋਈ ਵੀ ਪਹਿਲਵਾਨ ਚਿੱਤ ਹੋ ਸਕਦਾ ਹੈ। ਅੱਜ ਮੈਂ ਜਿਹੜੀ ਵੀਡੀਓ ਬਣਾਉਣ ਜਾ ਰਿਹਾ, ਜੋ ਆਪਾਂ ਰਿਵਿਊ ਕਰ ਰਹੇ ਹਾਂ, ਇਹ ਪਹਿਲਵਾਨਾਂ ਦੇ ਉੱਪਰ। ਇਹ ਪੰਜ ਪਹਿਲਵਾਨ ਕੌਣ ਨੇ? ਇਹਨਾਂ ਤੇ ਨੰਬਰ 1 ਤੇ ਬਹੁਤ ਹੀ ਵਧੀਆ ਜਿਹਦੀ ਪਰਸਨਾਲਿਟੀ, ਹਾਈਟ, ਵਾਈਟ ਔਰ ਬਹੁਤ ਵਧੀਆ ਕੁਸ਼ਤੀ ਦੀ ਐਵਰੇਜ ਹੈ। ਸਭ ਤੋਂ ਪਹਿਲਾਂ ਇਹ ਦੇਖਣਾ ਹੁੰਦਾ ਹੈ ਕਿ ਉਹਦੀ ਹੈ ਬਾਡੀ ਹੈ, ਉਹਦੇ ਜਿਸਮਾਨੀ ਤਾਕਤ, ਫੋਰਸ ਉਹਦੇ 'ਚ ਕਿੱਦਾਂ ਦੀ ਹੈ, ਇਸ ਤੋਂ ਹਟ ਕੇ ਉਹ ਕਿੱਦਾਂ ਦੀ ਲੁੱਕ ਹੈ। ਸੋ ਲੁੱਕ ਵੀ ਬਹੁਤ ਡਿਪੈਂਡ ਕਰਦੀ ਹੈ। ਸੋ ਨੰਬਰ 1 ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਆਉਂਦਾ ਜੱਸਾ ਪੱਟੀ। ਜੱਸਾ ਪੱਟੀ ਕੱਦ ਕਾਠੀ ਬਹੁਤ ਵਧੀਆ, ਉੱਚਾ ਲੰਬਾ ਕੱਦ, ਮੋਟੇ ਮੋਟੇ ਪੱਟ ਔਰ ਜਾਨਦਾਰ ਮੁੰਡਾ ਹੈ। ਸੋ ਇਹ ਪੰਜੋ ਮੱਲਾਂ ਦੀ ਕੋਈ ਭਾਰਤ ਵਿੱਚ ਮੁਕਾਬਲਾ ਨਹੀਂ ਕਰ ਸਕਦਾ, ਬਹੁਤ ਹੀ ਸ਼ਾਨਦਾਰ ਮੱਲ ਨੇ। ਇਹਨਾਂ ਦੇ ਵਿੱਚ ਜੱਸਾ ਪੱਟੀ, ਪ੍ਰੀਤਪਾਲ ਫਗਵਾੜਾ, bhupinder ajnala, mahender gayakwad ਔਰ ਸਿਕੰਦਰ ਸ਼ੇਖ ਬਹੁਤ ਨਾਮੀ, ਬਹੁਤ ਹੀ ਪ੍ਰਸਿੱਧ ਮੱਲ ਨੇ ਇਹ। ਸੋ ਬਹੁਤ ਵਧੀਆ ਕੁਸ਼ਤੀਆਂ ਲੜਦੇ ਨੇ ਔਰ ਪਰਸਨਾਲਿਟੀ ਦਾ ਸ਼ੇਪ ਨੂੰ ਦੇਖਦੇ ਹਾਂ ਜੱਸਾ ਪੱਟੀ ਨੰਬਰ 1 ਤੇ ਆਉਂਦੇ ਨੇ। ਸੋ ਇਸ ਤੋਂ ਬਾਅਦ ਜਿਹੜੀ ਫੁਰਤੀ ਔਰ ਚੁਸਤੀ ਬਹੁਤ ਹੀ ਸ਼ਾਨਦਾਰ ਲੜਦਾ ਉਹ ਸਿਕੰਦਰ ਸ਼ੇਖ ਲੜਦਾ, ਬਹੁਤ ਹੀ ਅਟੈਕ ਕਰਦਾ, ਉਹ ਅਟੈਕਿੰਗ ਕੁਸ਼ਤੀ ਲੜਦਾ ਹਮੇਸ਼ਾ, ਡਿਫੈਂਸਿਵ ਤਾਂ ਹੁੰਦਾ ਹੀ ਨਹੀਂ ਉਹ। ਬਾਕੀ ਪ੍ਰੀਤਪਾਲ ਫਗਵਾੜਾ ਦੇ ਵਿੱਚ ਬਹੁਤ ਅੰਨੀ ਜਾਨ ਹੈ ਔਰ ਉਹ ਸ਼ਾਂਤ ਪ੍ਰਭਾਵ ਨਾਲ ਖੇਡਦਾ ਰਹੇ, ਖੇਡਦਾ ਰਹੇ, ਜੇ ਉਹਦਾ ਦਿਮਾਗ ਗਰਮ ਹੋ ਜਾਏ ਤਾਂ ਕੁਸ਼ਤੀ ਦਾ ਮਾਹੌਲ ਵੀ ਖਰਾਬ ਕਰ ਦਿੰਦਾ ਕਿਤੇ ਕਿਤੇ। ਔਰ ਬਾਕੀ ਭਲਵਾਨਾਂ ਦੀ ਅਲੱਗ-ਅਲੱਗ ਸੋਚ ਹੁੰਦੀ ਹੈ। ਵਧੀਆ ਮੱਲ ਹੈ, ਤਾਕਤਵਰ ਹੈ। ਔਰ ਇਹਦੇ ਨਾਲ ਨਾਲ ਹੀ bhupinder ajnala ਪੁਰਾਣਾ ਮੱਲ ਹੈ, ਠੰਡੇ ਸੁਭਾਅ ਨਾਲ ਖੇਡਦਾ ਹੈ ਔਰ ਇਹਨਾਂ ਸਾਰਿਆਂ ਨੂੰ ਉਹਨੇ ਇੱਕ ਵਾਰੀ ਝੋਟੀਆਂ ਝੰਗਾਈਆਂ ਹੋਈਆਂ ਨੇ ਜਿੰਨੇ ਪਹਿਲਵਾਨ ਨੇ। ਇਹੋ ਜਿਹਾ ਇਹਨਾਂ 'ਚ ਕੋਈ ਪਹਿਲਵਾਨ ਨਹੀਂ ਹੈਗਾ ਜਿਹੜਾ ਉਹਨੇ ਢਾਇਆ ਨਹੀਂ ਹੈਗਾ। ਸੋ ਅੱਜ ਵੀ ਇਹਨਾਂ ਨਾਲ ਉਹ ਕੁਸ਼ਤੀ ਲੜਦਾ ਅਤੇ ਬਹੁਤ ਮੁਸ਼ਕਿਲ ਹਾਰਦਾ ਜਾਂ ਬਰਾਬਰ 'ਤੇ ਛੁੱਟਦੀਆਂ ਨੇ ਕੁਸ਼ਤੀਆਂ, ਉਹ ਪੁਆਇੰਟ 'ਤੇ ਹਾਰਦਾ ਵਿਚਾਰਾ ਜਾ ਕੇ। ਅਤੇ ਇਹਦੇ ਨਾਲ ਨਾਲ mahender gayakwad ਮਹਾਰਾਸ਼ਟਰਾ ਦਾ ਬਹੁਤ ਹੀ ਸ਼ਾਨਦਾਰ ਮੱਲ ਹੈ, ਬਹੁਤ ਕੁਸ਼ਤੀਆਂ ਜਿੱਤੀਆਂ ਨੇ, ਉਹਦਾ ਜਿੱਤ ਦਾ ਅੰਕੜਾ ਪਰਸੈਂਟੇਜ ਵੀ ਠੀਕ ਹੈ। ਸੋ mahender gayakwad ਔਰ ਸਿਕੰਦਰ ਸ਼ੇਖ ਮਹਾਰਾਸ਼ਟਰਾ ਦੀਆਂ ਜਾਨ ਸ਼ਾਨ ਆਨ ਨੇ ਔਰ ਇਹ ਪੰਜਾਬ ਦੇ ਪੰਜਾਬੀ ਮੱਲ ਜਿਹੜੇ ਜੱਸਾ ਪੱਟੀ, ਪ੍ਰੀਤਪਾਲ ਫਗਵਾੜਾ ਔਰ bhupinder ajnala, ਇਹ ਬਹੁਤ ਹੀ ਤਕੜੇ ਮੱਲ ਨੇ। ਸੋ ਪੰਜ ਪਾਂਡਵ ਭਾਰਤ ਦੇ ਫੇਮਸ ਮੱਲ ਨੇ। ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਭਲਵਾਨ ਨੂੰ ਤਿਆਗਣੀਆਂ ਪੈਂਦੀਆਂ ਨੇ ਅਤੇ ਜਿਹੜੇ ਨਵੇਂ ਏਜ ਦੇ ਮੁੰਡੇ ਅੱਗੇ ਨਵੇਂ ਉੱਠ ਰਹੇ ਨੇ, ਜੇ ਮੋਬਾਇਲ ਤੋਂ, ਅੱਜ ਕੱਲ੍ਹ ਦੀ ਨਵੀਂ ਸ਼ੋਸ਼ੇਬਾਜ਼ੀ ਦੁਨੀਆ ਤੋਂ, ਵੰਨ ਸੁਵੰਨੀਆਂ ਚੀਜ਼ਾਂ ਪਹਿਨਣ ਖਾਣਨ ਤੋਂ, ਚਾਟ ਮਸਾਲਿਆਂ ਤੋਂ, ਗਲਤ ਚੀਜ਼ਾਂ ਖਾਣ ਤੋਂ ਜੇ ਬਚੇ ਰਹਿਣਗੇ ਤਾਂ ਇੱਕ ਦਿਨ ਉਹ ਵੀ ਇੱਦਾਂ ਨਾਮ ਰੋਸ਼ਨ ਕਰਨਗੇ। ਸੋ ਦੋਸਤੋ, ਪੂਰੇ ਭਾਰਤ ਦੇ ਵਿੱਚ ਕਿੰਨੇ ਸਟੇਟ ਨੇ ਤੁਹਾਨੂੰ ਪਤਾ ਹੀ ਹੈ, ਪਰ ਆਹ ਦੋ ਸਟੇਟ ਪੰਜਾਬ ਔਰ ਮਹਾਰਾਸ਼ਟਰ ਨੰਬਰ 1 'ਤੇ ਨੇ ਕੁਸ਼ਤੀਆਂ ਦੇ ਵਿੱਚ। ਹਰਿਆਣਾ ਵੀ ਕੁਸ਼ਤੀ ਔਰ ਕਬੱਡੀ ਦਾ ਬਾਦਸ਼ਾਹ ਮੰਨਿਆ ਜਾਂਦਾ, ਪਰ ਇਹਨਾਂ ਦੀ ਟੱਕਰ ਦੇ ਜਿਹੜੇ ਆਪਾਂ ਸਿਲੈਕਸ਼ਨ ਕਰੀਏ ਤਾਂ ਉੱਥੇ ਮੱਲ ਜਿਹੜੇ ਨੇ ਨਹੀਂ ਨਿਕਲਦੇ। ਹਾਂ, ਇੱਕ ਨਾਮ ਹੋਰ ਹੈ, ਉਸ ਨਾਮ ਤੇ ਬਾਕੀ ਦੂਜੀ ਕੈਟਾਗਰੀ 'ਚ ਜਿਹੜੇ ਮੱਲ ਆਉਂਦੇ ਨੇ ਉਹਨਾਂ ਦੇ ਵਿੱਚੋਂ ਹੈ ਉਮੇਸ਼ ਮਥਰਾ, ਬਹੁਤ ਹੀ ਸ਼ਾਨਦਾਰ ਮੱਲ ਹੈ। ਸੌਰੀ, ਇਹ ਪੰਜਾਂ ਦੇ ਵਿੱਚੋਂ 6 ਕਰ ਹੋ ਸਕਦੇ ਸੀ, ਪਰ ਆਪਾਂ ਪੰਜ ਪਾਂਡਵ ਵੀ ਅੱਜ ਰੱਖਦੇ ਹਾਂ। ਦੂਸਰੀ ਕੈਟਾਗਰੀ ਜਿਹੜੇ ਵਧੀਆ ਮੱਲ ਨੇ ਉਹਨਾਂ ਦੀ ਨੈਕਸਟ ਵੀਡੀਓ ਬਣਾਵਾਂਗੇ, ਤੇ ਜੇ ਤੁਹਾਡਾ ਕੋਈ ਸੁਝਾਅ ਹੋਵੇ ਵੀ ਉਹਦੇ ਵਿੱਚ ਕਿਹੜੇ ਕਿਹੜੇ ਮੱਲ ਪਾਈਏ, ਆਪਾਂ ਉਹਨਾਂ ਤੇ ਵੀਡੀਓ ਕਰ ਦਾਂਗੇ। ਸੋ ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਔਰ ਚੈਨਲ ਕਰ ਲਓ ਸਬਸਕ੍ਰਾਈਬ। ਆਪਣਾ ਚੈਨਲ ਬੱਲੇ ਬੱਲੇ ਵਲੌਗ ਤੇ ਬਸ ਆਪਾਂ ਬੱਲੇ ਬੱਲੇ ਕਰਾਉਣੀ ਹੈ ਔਰ ਇਸੇ ਤਰ੍ਹਾਂ ਤੁਸੀਂ ਕਮੈਂਟਾਂ 'ਚ ਕਰਾਉਣੀ ਹੈ। ਧੰਨਵਾਦ, ਸਤਿ ਸ੍ਰੀ ਅਕਾਲ, ਨਮਸਕਾਰ।